ਜੇਕਰ ਤੁਸੀਂ ਇਨਕਮ ਟੈਕਸ ਡਿਪਾਰਟਮੈਂਟ ਦੇ ਨੋਟਿਸ ਨੂੰ ਠੀਕ ਤਰੀਕੇ ਨਾਲ ਪੜ੍ਹੋਗੇ, ਤਾਂ ਉਹਦੇ 'ਚ ਸਾਰੀਆਂ ਟ੍ਰਾਂਜੈਕਸ਼ਨ 'ਚੋਂ credit card ਦੇ ਲਈ ਨਾ ਦੋ ਲਿਮਿਟਸ ਕਲੀਅਰਲੀ ਸਪੈਸੀਫਾਈ ਕੀਤੀਆਂ ਹੋਈਆਂ ਨੇ। ਪਹਿਲਾ ਤਾਂ ਇਹ ਵੀ ਦਸ ਲੱਖ ਤੱਕ ਦੀ ਲਿਮਿਟ ਹੈ ਤੁਹਾਡੇ ਓਵਰਆਲ credit card ਟ੍ਰਾਂਜੈਕਸ਼ਨ ਦੇ ਲਈ, ਤੇ ਦੂਜਾ ਇਹ ਹੈ ਵੀ credit card ਦਾ ਬਿੱਲ ਕੈਸ਼ ਦੇ ਵਿੱਚ ਭਰਨ ਦੀ ਇੱਕ ਲੱਖ ਰੁਪਏ ਤੱਕ ਦੀ ਲਿਮਿਟ ਹੈ। ਤੇ ਬ੍ਰੌਡਲੀ ਜੇਕਰ ਤੁਸੀਂ ਇਹਨਾਂ ਦੋਨਾਂ ਲਿਮਿਟਸ ਨੂੰ ਬ੍ਰੀਚ ਨਹੀਂ ਕਰ ਰਹੇ, ਤਾਂ ਤੁਹਾਨੂੰ ਇਨਕਮ ਟੈਕਸ ਡਿਪਾਰਟਮੈਂਟ ਤੋਂ ਨੋਟਿਸ ਆਉਣ ਦੀ ਟੈਨਸ਼ਨ ਬਿਲਕੁਲ ਨਹੀਂ ਲੈਣੀ ਚਾਹੀਦੀ। ਬਟ ਜਿਵੇਂ ਕਿ ਜ਼ਿੰਦਗੀ ਹੈ, ਇਹ ਰੂਲਸ ਇੰਨੇ ਸਿੰਪਲ ਨਹੀਂ ਹੈ, ਇਹਨਾਂ ਦੇ ਵਿੱਚ ਨਾ ਕਾਫੀ ਸਾਰੇ ਨਿਊਐਂਸਸ ਹੈ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਸਮਝਾਂਗੇ ਤੇ ਇਹ ਵੀ ਦੇਖਾਂਗੇ ਵੀ ਜੇਕਰ ਤੁਸੀਂ ਆਲਰੇਡੀ ਇਹਨਾਂ ਰੂਲਸ ਨੂੰ ਬ੍ਰੀਚ ਕਰ ਚੁੱਕੇ ਹੋ ਤਾਂ ਤੁਸੀਂ ਕੀ ਕਰ ਸਕਦੇ ਹੋ। ਤੇ ਐਂਡ ਦੇ ਵਿੱਚ ਤੁਹਾਨੂੰ ਲਾਈਵ ਦਿਖੇਗਾ ਵੀ ਇਨਕਮ ਟੈਕਸ ਡਿਪਾਰਟਮੈਂਟ ਦਾ ਜਿਹੜਾ ਨੋਟਿਸ ਆ ਉਹ ਦਿਖਦਾ ਕਿਹੋ ਜਿਹਾ ਤੇ ਉਹਨੂੰ ਟੈਕਲ ਕਿਵੇਂ ਕਰ ਸਕਦੇ ਹੋ। ਚਲੋ, ਸਭ ਤੋਂ ਪਹਿਲਾਂ ਆਪਾਂ ਇਹਨਾਂ ਰੂਲਸ ਦੇ ਕੁਝ ਪੁਆਇੰਟਸ ਨੂੰ ਠੀਕ ਤਰੀਕੇ ਨਾਲ ਦੇਖ ਲੈਂਦੇ ਹਾਂ। ਜਿਹੜਾ ਪਹਿਲਾ ਰੂਲ ਹੈ ਵੀ ਤੁਹਾਡੀ ਦਸ ਲੱਖ ਤੱਕ ਦੀ ਲਿਮਿਟ ਹੈ ਤੁਹਾਡੇ ਇੱਕ ਸਾਲ ਦੇ ਵਿੱਚ ਜੋ ਤੁਸੀਂ credit card ਤੋਂ ਖਰਚ ਕਰ ਸਕਦੇ ਹੋ, ਤੇ ਜੇਕਰ ਇਸ ਤੋਂ ਜ਼ਿਆਦਾ ਕਰਦੇ ਹੋ ਤਾਂ ਤੁਹਾਡਾ ਅਕਾਊਂਟ ਟੈਕਸ ਡਿਪਾਰਟਮੈਂਟ ਦੁਆਰਾ ਫਲੈਗ ਕਰ ਦਿੱਤਾ ਜਾਂਦਾ ਤਾਂ ਤੁਹਾਨੂੰ ਟੈਕਸ ਡਿਪਾਰਟਮੈਂਟ ਤੋਂ ਨੋਟਿਸ ਆ ਸਕਦਾ ਹੈ। ਹੁਣ ਇਸ ਚੀਜ਼ ਦੀ ਰਿਸਪੌਂਸਿਬਿਲਟੀ ਟੈਕਸ ਡਿਪਾਰਟਮੈਂਟ ਨੇ ਬੈਂਕਾਂ ਨੂੰ ਦਿੱਤੀ ਹੋਈ ਹੈ। ਉਹ ਕਹਿੰਦੇ ਆ ਵੀ ਜੇਕਰ ਤੁਹਾਨੂੰ ਕੋਈ ਵੀ ਹਾਈ ਵੈਲਿਊ ਟ੍ਰਾਂਜੈਕਸ਼ਨ ਦਿਖਦੀ ਹੈ ਤਾਂ ਤੁਸੀਂ ਇੱਕ ਅਲੱਗ ਤੋਂ ਫਾਰਮ ਇਕਸਠ ਏ ਭਰਨਾ ਹੈ, ਜਿਹਦੇ ਵਿੱਚ ਤੁਸੀਂ ਇਸ ਟ੍ਰਾਂਜੈਕਸ਼ਨ ਦੀ ਰਿਪੋਰਟ ਕਰਨੀ ਹੈ। ਇਨਕਮ ਟੈਕਸ ਡਿਪਾਰਟਮੈਂਟ ਅਲੱਗ ਤੋਂ ਇਹ ਵੀ ਕਹਿੰਦਾ ਹੈ ਕਿ ਜਿਹੜੇ ਇੰਡੀਵਿਜੂਅਲਸ ਆ ਉਹ ਆਪਣੀਆਂ high value credit card transaction ਨੂੰ ਫਾਰਮ ਛੱਬੀ ਏ ਐਸ ਦੇ ਵਿੱਚ ਮੈਂਸ਼ਨ ਕਰਨ। ਇਹ ਜਿਹੜਾ ਫਾਰਮ ਛੱਬੀ ਏ ਐਸ ਹੈ, ਇਹ ਤੁਹਾਨੂੰ ਟੈਕਸ ਪੋਰਟਲ ਤੇ ਬੜੇ ਆਰਾਮ ਨਾਲ ਮਿਲ ਜਾਏਗਾ। ਤੁਸੀਂ ਬਸ ਆਪਣੇ ਕ੍ਰੈਡੈਂਸ਼ੀਅਲਸ ਦੇ ਨਾਲ ਲੌਗਇਨ ਕਰਨਾ ਹੈ। ਤਾਂ ਹੁਣ ਇੱਥੇ ਦੋ ਫਾਰਮ ਹੋ ਗਏ, ਫਾਰਮ ਇਕਸਠ ਏ ਜਿਹੜਾ ਕਿ ਬੈਂਕ ਨੇ ਭਰਨਾ ਹੈ ਤੇ ਫਾਰਮ ਛੱਬੀ ਏ ਐਸ ਜਿਹੜਾ ਕਿ ਇੰਡੀਵਿਜੂਅਲ ਨੇ ਭਰਨਾ ਹੈ। ਤਾਂ ਜੇਕਰ ਤੁਸੀਂ ਆਲਰੇਡੀ ਦਸ ਲੱਖ ਤੋਂ ਜ਼ਿਆਦਾ ਦੇ ਟ੍ਰਾਂਜੈਕਸ਼ਨ ਕਰ ਚੁੱਕੇ ਹੋ ਤਾਂ ਇਨਕਮ ਟੈਕਸ ਇਨਵੈਸਟੀਗੇਸ਼ਨ ਵਿੰਗ ਇਹਨਾਂ ਦੋਨਾਂ ਐਂਟਰੀਜ਼ ਨੂੰ ਮੈਚ ਕਰੇਗਾ, ਜਿਹੜਾ ਕਿ ਫਾਰਮ ਛੱਬੀ ਜੋ ਖੁਦ ਭਰਨਾ ਸੀ ਉਹਦੇ ਵਿੱਚ ਮੈਂਸ਼ਨ ਨਹੀਂ ਕੀਤਾ ਹੋਏਗਾ। ਹੁਣ ਉਸ ਤੋਂ ਬਾਅਦ ਟੈਕਸ ਡਿਪਾਰਟਮੈਂਟ ਅੱਗੇ ਤੁਹਾਡੀ ਫਾਰਮ ਛੱਬੀ ਏ ਐਸ ਦੇ ਵਿੱਚੋਂ ਇਨਕਮ ਚੈੱਕ ਕਰੇਗਾ ਤੇ ਤੁਹਾਡੇ ਜਿਹੜੇ credit card ਦੇ ਖਰਚੇ ਹੈ ਉਹਨਾਂ ਨੂੰ ਤੁਹਾਡੀ ਇਨਕਮ ਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕਰੇਗਾ। ਸਿਰਫ credit card ਦੇ ਖਰਚੇ ਨਹੀਂ, ਤੁਹਾਡੇ ਓਵਰਆਲ ਜਿੰਨੇ ਵੀ ਖਰਚੇ ਆ ਉਹਨਾਂ ਸਾਰਿਆਂ ਨੂੰ ਤੁਹਾਡੀ ਇਨਕਮ ਦੇ ਨਾਲ ਮੈਚ ਕਰਕੇ ਦੇਖਿਆ ਜਾਂਦਾ ਹੈ। ਹੁਣ ਇੱਥੇ ਦੋ ਤਿੰਨ ਕੇਸਿਸ ਹੋ ਸਕਦੇ ਆ ਵੀ ਜਾਂ ਤਾਂ ਤੁਹਾਡੀ ਇਨਕਮ ਬਹੁਤ ਘੱਟ ਹੈ ਤੇ ਖਰਚੇ ਬਹੁਤ ਜ਼ਿਆਦਾ ਹੈ। ਫੋਰ ਐਗਜ਼ਾਮਪਲ, ਇਨਕਮ ਹੈਗੀ ਹੈਗੀ ਛੇ ਸੱਤ ਲੱਖ ਰੁਪਇਆ ਤੇ ਖਰਚੇ ਹੋ ਚੁੱਕੇ ਆ ਪੱਚੀ ਲੱਖ ਰੁਪਏ, ਤੇ ਜੇਕਰ ਇਦਾਂ ਦਾ ਕੇਸ ਹੈ ਤਾਂ ਪੱਕਾ ਕੋਈ ਨਾ ਕੋਈ ਗੜਬੜ ਹੈ ਤੇ ਹੰਡਰਡ ਪਰਸੈਂਟ ਚਾਂਸਸ ਹੈ ਵੀ ਇੱਥੇ ਤੁਹਾਨੂੰ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਨੋਟਿਸ ਆਏਗਾ ਹੀ ਆਏਗਾ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਯਾਰ, ਸੱਤ ਅੱਠ ਕਰੋੜ ਲੋਕ ਆਈਟੀਆਰ ਭਰਦੇ ਆ, ਇੰਨਾ ਟਾਈਮ ਕਿੱਥੇ ਇਨਕਮ ਟੈਕਸ ਡਿਪਾਰਟਮੈਂਟ ਵਾਲਿਆਂ ਕੋਲੇ ਵੀ ਉਹ ਕੱਲੀ ਕੱਲੀ ਐਪਲੀਕੇਸ਼ਨ ਦੀ ਜਾ ਕੇ ਡਿਟੇਲ ਚੈੱਕ ਕਰਨ? ਤਾਂ ਇਦਾਂ ਸੋਚਣ ਵਾਲੇ ਨਾ ਦੋ ਗੱਲਾਂ ਪਹਿਲਾਂ ਹੀ ਜਾਣ ਲੈਣ। ਪਹਿਲੀ ਗੱਲ ਤਾਂ ਇਹ ਵੀ ਅੱਜ ਕੱਲ੍ਹ ਟੈਕਸ ਡਿਪਾਰਟਮੈਂਟ ਕੋਲੇ ਇਦਾਂ ਦੇ ਸੌਫਟਵੇਅਰਸ ਹੈ ਜਿਹੜੀਆਂ ਤੁਹਾਡੀਆਂ ਇਦਾਂ ਦੀਆਂ ਗਲਤੀਆਂ ਨੂੰ ਨਾ ਪੰਜ ਮਿੰਟ 'ਚ ਹਾਈਲਾਈਟ ਕਰ ਸਕਦੇ ਆ। ਤੁਸੀਂ ਕਿਸੇ ਬੰਦੇ ਤੋਂ ਤਾਂ ਬਚ ਸਕਦੇ ਹੋ ਪਰ ਸੌਫਟਵੇਅਰ ਤੋਂ ਨਹੀਂ ਬਚ ਸਕਦੇ। ਦੂਜਾ ਪੁਆਇੰਟ ਇਹ ਹੈ ਵੀ ਮੰਨ ਲੈਂਦੇ ਹਾਂ ਤੁਸੀਂ ਇੰਨੀ ਕੁ ਕਿਸਮਤ ਵਾਲੇ ਹੋ ਵੀ ਸੌਫਟਵੇਅਰ ਤੋਂ ਵੀ ਬਚ ਗਏ ਕਿਸੇ ਤਰੀਕੇ ਨਾਲ, ਤਾਂ ਵੀ ਤੁਸੀਂ ਅਗਲੇ ਸੱਤ ਸਾਲਾਂ ਦੇ ਵਿੱਚ ਕਦੇ ਵੀ ਫੜੇ ਜਾ ਸਕਦੇ ਹੋ ਤੇ ਉਸ ਟਾਈਮ ਤੇ ਜਿਹੜੀ ਪੈਨਲਟੀ ਹੈ ਉਹ ਤੁਹਾਡੀ ਟੋਟਲ ਇਨਕਮ ਦੀ ਪੰਜਾਹ ਤੋਂ ਸੱਠ ਪਰਸੈਂਟ ਹੋਏਗੀ। ਕਿੰਨੀ ਕੁ ਦੇਰ ਬਚਦੇ ਰਹੋਗੇ? ਸੋ ਜੇਕਰ ਤੁਸੀਂ ਵੀ ਇਸ ਕੈਟਾਗਰੀ ਦੇ ਵਿੱਚ ਆਉਂਦੇ ਹੋ ਤਾਂ ਮੇਰੀ ਸਲਾਹ ਇਹੀ ਹੈ ਵੀ ਜਲਦੀ ਤੋਂ ਜਲਦੀ ਕਿਸੇ ਵਧੀਆ ਸੀਏ ਨੂੰ ਮਿਲੋ ਤੇ ਆਪਣੀ ਇਸ ਗਲਤੀ ਨੂੰ ਠੀਕ ਕਰੋ। ਹੁਣ ਅਗਲੇ ਕੇਸ ਦੇ ਵਿੱਚ ਹੋ ਸਕਦਾ ਵੀ ਜਿਹੜੀ ਤੁਹਾਡੀ ਇਨਕਮ ਹੈ ਉਹ ਤੁਹਾਡੇ ਖਰਚਿਆਂ ਤੋਂ ਕਾਫੀ ਜ਼ਿਆਦਾ ਹੈ, ਬਟ ਫਿਰ ਵੀ ਤੁਹਾਡੇ credit card ਤੋਂ ਤੁਸੀਂ ਦਸ ਲੱਖ ਤੋਂ ਵੱਧ ਖਰਚ ਕੀਤਾ ਹੋਇਆ। ਫੋਰ ਐਗਜ਼ਾਮਪਲ, ਤੁਹਾਡੀ ਜਿਹੜੀ ਇਨਕਮ ਹੈ ਪੰਜਾਹ ਲੱਖ ਰੁਪਏ ਹੈ ਤੇ ਤੁਹਾਡਾ ਟੋਟਲ ਖਰਚਾ ਵੀਹ ਲੱਖ ਰੁਪਏ ਹੈ, ਜਿਹਦੇ ਵਿੱਚੋਂ ਦਸ ਲੱਖ ਤੁਸੀਂ ਆਪਣੇ credit card ਤੋਂ ਖਰਚ ਕੀਤਾ ਹੋਇਆ। ਜੇਕਰ ਇਦਾਂ ਦਾ ਕੁਝ ਹੁੰਦਾ ਤਾਂ ਵੀ ਇਨਕਮ ਟੈਕਸ ਡਿਪਾਰਟਮੈਂਟ ਵਾਲੇ ਤੁਹਾਡੇ ਤੋਂ ਇਨਕੁਆਇਰੀ ਮੰਗ ਸਕਦੇ ਆ।
ਇੱਥੇ ਉਹ ਤੁਹਾਡੇ ਤੋਂ ਤੁਹਾਡੇ ਬਸ ਖਰਚਿਆਂ ਦੀ ਡਿਟੇਲ ਮੰਗਣਗੇ, ਜਿਸ ਤੋਂ ਬਾਅਦ ਇਨਕਮ ਟੈਕਸ ਡਿਪਾਰਟਮੈਂਟ ਬਸ ਇਹ ਦੇਖਣਾ ਚਾਹੁੰਦਾ ਵੀ ਜਿਹੜੇ ਖਰਚੇ ਉਹ ਜੈਨੂਇਨ ਹੈ ਜਾਂ ਨਹੀਂ। ਤੀਸਰਾ ਕੇਸ ਇਹ ਹੋ ਸਕਦਾ ਵੀ ਵੈਸੇ ਤਾਂ ਤੁਹਾਡਾ ਕੋਈ ਇਨਕਮ ਸੋਰਸ ਨਹੀਂ ਹੈ, ਬਟ ਤੁਸੀਂ ਆਪਣੇ credit card ਤੋਂ ਸਿਰਫ ਮਨੀ ਰੋਟੇਸ਼ਨ ਕਰ ਰਹੇ ਹੋ, ਮਤਲਬ ਇੱਕ credit card ਦੇ ਨਾਲ ਦੂਜੇ ਦਾ ਬਿੱਲ ਭਰਤਾ, ਦੂਜੇ ਦੇ ਨਾਲ ਤੀਜੇ ਦਾ ਬਿੱਲ ਭਰਤਾ, ਜਾਂ ਫਿਰ ਕੈਸ਼ਬੈਕ ਜਾਂ ਰਿਵਾਰਡਸ ਕਮਾਉਣ ਦੇ ਲਈ ਤੁਸੀਂ ਆਪਣੇ credit card ਤੋਂ ਦੜਾ ਦੜ ਬਸ ਖਰਚੇ ਕਰ ਰਹੇ ਹੋ। ਜਨਰਲੀ ਇਹ ਕੰਮ ਸਟੂਡੈਂਟ ਕਮਿਊਨਿਟੀ ਦੇ ਵਿੱਚ ਹੁੰਦਾ ਹੈ, ਤੇ ਜੇਕਰ ਤੁਸੀਂ ਵੀ ਇਸ ਕੈਟਾਗਰੀ ਦੇ ਵਿੱਚ ਆਉਂਦੇ ਹੋ ਤਾਂ ਭਾਈ ਤੁਹਾਡੀ ਜ਼ਿੰਦਗੀ ਬੜੀ ਕੰਪਲਿਕੇਟਡ ਹੋਣ ਵਾਲੀ ਹੈ। ਇੱਕ ਐਗਜ਼ਾਮਪਲ ਦੇ ਨਾਲ ਮੈਂ ਤੁਹਾਨੂੰ ਸਮਝਾ ਦਿੰਦਾ। ਹੁਣ ਇੱਥੇ ਮੰਨ ਕੇ ਚੱਲਦੇ ਹਾਂ ਵੀ ਤੁਸੀਂ ਇੱਕ ਸਾਲ ਦੇ ਵਿੱਚ ਪੱਚੀ ਲੱਖ ਦੀ credit card ਟ੍ਰਾਂਜੈਕਸ਼ਨ ਕਰਤੀ ਸਿਰਫ ਕੈਸ਼ਬੈਕ ਤੇ ਰਿਵਾਰਡ ਕਮਾਉਣ ਦੇ ਲਈ, ਤੇ ਇੱਥੇ ਤੁਸੀਂ ਇੱਕ ਲੱਖ ਦੇ ਰਿਵਾਰਡਸ ਤੇ ਕੈਸ਼ਬੈਕ ਕਮਾ ਵੀ ਲਏ। ਹੁਣ ਇੱਥੇ ਦੋ ਗੱਲਾਂ ਹੋਣਗੀਆਂ। ਪਹਿਲੀ ਗੱਲ ਤਾਂ ਕਿਉਂਕਿ ਤੁਸੀਂ ਵੀਹ ਲੱਖ ਤੋਂ ਜ਼ਿਆਦਾ ਟ੍ਰਾਂਜੈਕਸ਼ਨ ਕਰਤੀ ਤਾਂ ਤੁਹਾਨੂੰ G S T registration ਕਰਵਾ ਕੇ G S T ਭਰਨਾ ਪਏਗਾ। ਇੰਡੀਆ ਦੇ ਵਿੱਚ ਅਗਰ ਕੋਈ ਵੀ ਅਕਾਊਂਟ ਦੇ ਵਿੱਚ ਵੀਹ ਲੱਖ ਤੋਂ ਜ਼ਿਆਦਾ ਦੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਮੈਂਡੇਟਰੀ G S T registration ਕਰਵਾਉਣੀ ਪਏਗੀ ਤੇ G S T ਭਰਨਾ ਪਏਗਾ। ਜੇਕਰ ਸਿੰਪਲ ਸ਼ਬਦਾਂ 'ਚ ਕਹਾਂ ਤਾਂ G S T department ਇਹ ਮੰਨ ਲੈਂਦਾ ਹੈ ਵੀ ਉਹ ਜਿੰਨੀ ਵੀ ਟ੍ਰਾਂਜੈਕਸ਼ਨਸ ਹੋਈਆਂ ਨੇ ਉਹ ਤੁਹਾਡੇ ਬਿਜ਼ਨਸ ਦੀ ਟਰਨਓਵਰ ਹੈ ਤੇ ਉਹਦੇ ਅਕੋਰਡਿੰਗ ਹੀ ਤੁਹਾਨੂੰ G S T ਭਰਨਾ ਪਏਗਾ। ਪਰ ਤੁਸੀਂ ਤਾਂ ਇਹ ਸਾਰਾ ਕੁਝ ਆਹ ਪੰਜ ਛੇ ਪਰਸੈਂਟ ਰਿਵਾਰਡਸ ਤੇ ਕੈਸ਼ਬੈਕ ਕਮਾਉਣ ਲਈ ਕੀਤਾ ਸੀ, ਉਹਦਾ ਕੀ ਬਣੇਗਾ? ਤਾਂ ਜਿਹੜੇ ਰਿਵਾਰਡਸ ਤੇ ਕੈਸ਼ਬੈਕ ਤੁਸੀਂ ਕਮਾਏ ਹੈ ਉਹਦੇ ਤੇ ਤੁਹਾਨੂੰ ਅਲੱਗ ਤੋਂ ਟੈਕਸ ਭਰਨਾ ਪਏਗਾ। ਇਹ ਵੀ ਮੈਂ ਦੱਸ ਦਿੰਦਾ ਵੀ ਕਿਵੇਂ ਕੰਮ ਕਰਦਾ ਹੈ। ਹੁਣ ਜਿਵੇਂ ਐਫ ਡੀ ਹੈ, ਐਫ ਡੀ ਤੇ ਤੁਸੀਂ ਵਿਆਜ ਕਮਾਉਂਦੇ ਹੋ, ਉਸ ਵਿਆਜ ਨੂੰ ਤੁਹਾਡੀ ਇਨਕਮ ਦਾ ਪਾਰਟ ਦੇਖਿਆ ਜਾਂਦਾ ਹੈ। ਸਪੈਸੀਫਿਕਲੀ ਦੱਸਾਂ ਤਾਂ ਇਨਕਮ ਫਰੋਮ ਅਦਰ ਸੋਰਸਸ ਦੇ ਤੌਰ ਤੇ ਉਸ ਚੀਜ਼ ਨੂੰ ਦੇਖਿਆ ਜਾਂਦਾ ਹੈ ਤੇ ਉਸੇ ਤਰੀਕੇ ਨਾਲ ਉਹਦੇ ਤੇ ਟੈਕਸ ਕੈਲਕੂਲੇਟ ਕੀਤਾ ਜਾਂਦਾ ਹੈ। ਹੁਣ ਇਸੇ ਤਰੀਕੇ ਨਾਲ ਤੁਸੀਂ ਜਿੰਨੀਆਂ ਵੀ credit card ਟ੍ਰਾਂਜੈਕਸ਼ਨ ਤੋਂ ਕੈਸ਼ਬੈਕ ਜਾਂ ਰਿਵਾਰਡਸ ਕਮਾਏ ਆ ਉਹਨਾਂ ਨੂੰ ਵੀ ਇਨਕਮ ਫਰੋਮ ਅਦਰ ਸੋਰਸਸ ਦੀ ਤਰ੍ਹਾਂ ਦੇਖਿਆ ਜਾਂਦਾ ਤੇ ਉਸੇ ਤਰੀਕੇ ਨਾਲ ਟੈਕਸ ਕੈਲਕੂਲੇਟ ਕੀਤਾ ਜਾਂਦਾ ਹੈ। ਤੇ ਸਿਰਫ credit card ਹੀ ਨਹੀਂ, U P I, debit card, ਤੁਸੀਂ ਜਿੱਥੋਂ ਜਿੱਥੋਂ ਵੀ ਕੈਸ਼ਬੈਕ ਤੇ ਰਿਵਾਰਡਸ ਕਮਾਓਗੇ ਇਸੇ ਤਰੀਕੇ ਨਾਲ ਤੁਹਾਨੂੰ ਟੈਕਸ ਭਰਨਾ ਪਏਗਾ। ਹੁਣ as per section fifty six two of Income Tax Act ਇਹਦੀ ਲਿਮਿਟ ਹੈ ਪੰਜਾਹ ਹਜ਼ਾਰ। ਮਤਲਬ ਜੇਕਰ ਤੁਸੀਂ ਕੈਸ਼ਬੈਕ ਤੇ ਰਿਵਾਰਡਸ ਇੱਕ ਸਾਲ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਕਮਾਉਂਦੇ ਹੋ ਤਾਂ ਤੁਹਾਨੂੰ ਟੈਕਸ ਭਰਨਾ ਹੀ ਪਏਗਾ। ਹੁਣ credit card ਦੇ ਰਿਗਾਰਡਿੰਗ ਜਿਹੜਾ ਦੂਸਰਾ ਰੂਲ ਹੈ ਵੀ credit card ਦਾ ਜਿਹੜਾ ਬਿੱਲ ਹੈ ਉਹ ਤੁਸੀਂ ਇੱਕ ਲੱਖ ਤੋਂ ਵੱਧ ਕੈਸ਼ 'ਚ ਨਹੀਂ ਭਰ ਸਕਦੇ। ਬਟ ਇੱਥੇ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਵੀ ਟੈਕਸ ਡਿਪਾਰਟਮੈਂਟ ਤੁਹਾਡੇ ਤੋਂ ਇਹ ਕੈਸ਼ ਦਾ ਸੋਰਸ, ਯਾਨੀ ਕਿ ਕੈਸ਼ ਆਇਆ ਕਿੱਥੋਂ, ਉਹਦੀ ਇਨਫੋਰਮੇਸ਼ਨ ਮੰਗ ਸਕਦਾ ਹੈ। ਬਾਕੀ ਜਿਹੜੇ ਰੂਲਸ ਨੇ ਉਹ ਸੇਮ ਹੀ ਹੋਣਗੇ। ਚਲੋ ਹੁਣ ਇਹ ਤਾਂ ਗੱਲ ਹੋ ਗਈ ਇਹਨਾਂ ਦੋਨਾਂ ਰੂਲਸ ਦੀ। ਹੁਣ ਅੱਗੇ ਵਧਣ ਤੋਂ ਪਹਿਲਾਂ ਇਹ ਵੀ ਦੇਖ ਲੈਂਦੇ ਹਾਂ ਵੀ ਜਿਹੜਾ ਡਿਪਾਰਟਮੈਂਟ ਵੱਲੋਂ ਨੋਟਿਸ ਆਉਂਦਾ ਉਹ ਦਿਖਦਾ ਕਿੱਦਾਂ ਦਾ ਹੈ। ਹੁਣ ਇਸ ਨੋਟਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਕਲੀਅਰਲੀ ਲਿਖਿਆ ਹੋਇਆ ਵੀ ਇਨਕਮ ਹੋਈ ਅਠਾਰਾਂ ਲੱਖ ਛਿਹੱਤਰ ਹਜ਼ਾਰ ਤੇ credit card ਤੋਂ ਖਰਚੇ ਹੋਏ ਪੱਚੀ ਲੱਖ ਇਕਿਆਸੀ ਹਜ਼ਾਰ ਦੇ। ਤਾਂ ਸਭ ਤੋਂ ਪਹਿਲਾਂ ਤਾਂ ਇੱਥੇ ਟੈਕਸ ਡਿਪਾਰਟਮੈਂਟ ਨੇ ਇਹਦੀ ਐਕਸਪਲੇਨੇਸ਼ਨ ਮੰਗੀ ਆ, ਤੇ ਕਾਫੀ ਕੇਸਿਸ ਦੇ ਵਿੱਚ ਟੈਕਸ ਡਿਪਾਰਟਮੈਂਟ ਇਹ ਵੀ ਕਹਿੰਦਾ ਹੈ ਵੀ ਜੇਕਰ ਇੱਕ ਸਪੈਸੀਫਿਕ ਡੇਟ ਤੱਕ ਰਿਪਲਾਈ ਨਹੀਂ ਆਇਆ ਤਾਂ ਤੁਹਾਨੂੰ ਪੰਜ ਸੌ ਰੁਪਏ ਪਰ ਡੇ ਦੇ ਹਿਸਾਬ ਨਾਲ ਫਾਈਨ ਵੀ ਲੱਗੇਗਾ। ਤੇ ਇਸ ਕੇਸ ਦੇ ਵਿੱਚ ਕੰਸਰਨਡ ਪਰਸਨ ਨੂੰ ਇਮੀਡੀਏਟਲੀ ਸੀਏ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਕਿਉਂਕਿ ਇੱਥੇ ਸੱਤ ਲੱਖ ਦੀ ਗੜਬੜ ਚੱਲ ਰਹੀ ਹੈ। ਚਲੋ ਹੁਣ ਐਂਡ ਦੇ ਵਿੱਚ ਨਾ ਆਪਾਂ ਦੋ ਤਿੰਨ ਪੁਆਇੰਟਰਸ ਦੇਖ ਲੈਂਦੇ ਹਾਂ ਜੋ ਤੁਹਾਨੂੰ ਹੋਰ ਕੋਈ ਨਹੀਂ ਦੱਸੇਗਾ। ਪਹਿਲਾ ਪੁਆਇੰਟ ਇਹ ਹੈ ਵੀ ਜਿਹੜੀ ਇਹ ਦਸ ਲੱਖ ਦੀ ਲਿਮਿਟ ਹੈ ਇਹ ਸਿਰਫ credit card ਤੇ ਨਹੀਂ, ਜੇਕਰ ਤੁਹਾਡੇ ਕੋਲ ਕੋਈ ਫੋਰੈਕਸ ਕਾਰਡ ਹੈ ਉਹਦੀ ਵੀ ਦਸ ਲੱਖ ਹੀ ਲਿਮਿਟ ਹੈ। ਤਾਂ ਜੇਕਰ ਤੁਹਾਡੇ ਕੋਲ ਕੋਈ ਫੋਰੈਕਸ ਕਾਰਡ ਹੈਗਾ ਤਾਂ ਉਹਦਾ ਵੀ ਖਰਚਾ ਦੇਖ ਲਿਓ। ਤੇ ਜੇਕਰ ਤੁਹਾਡੇ ਕੋਲ ਦੋਨੋਂ ਫੋਰੈਕਸ ਤੇ credit card ਹੈ ਤਾਂ ਇਦਾਂ ਦੀ ਗੱਲ ਨਹੀਂ ਹੈ ਵੀ ਤੁਹਾਡੀ ਲਿਮਿਟ ਵੀਹ ਲੱਖ ਹੋ ਜਾਏਗੀ, ਦੋਨਾਂ ਦੀ ਮਿਲਾ ਕੇ ਲਿਮਿਟ ਦਸ ਲੱਖ ਹੀ ਰਹੇਗੀ। ਹੁਣ ਜੇਕਰ ਤੁਹਾਡੇ ਕੋਲ ਕੋਈ ਫੋਰੈਕਸ ਕਾਰਡ ਨਹੀਂ ਹੈ ਤੇ ਤੁਸੀਂ ਦੇਸ਼ ਚੋਂ ਬਾਹਰ ਜਾ ਕੇ credit card ਜਾਂ ਡੈਬਿਟ ਕਾਰਡ ਤੋਂ ਖਰਚਾ ਕਰਦੇ ਹੋ ਤਾਂ ਵੀ ਲਿਮਿਟ ਦਸ ਲੱਖ ਹੀ ਰਹੇਗੀ। ਪਰ ਹਾਂ, ਇੱਥੇ ਤੁਹਾਡੇ ਡੈਬਿਟ ਤੇ credit card ਨੂੰ ਨਾ ਕਲੱਬ ਨਹੀਂ ਕੀਤਾ ਜਾਏਗਾ। ਤੇ ਤੀਸਰਾ ਪੁਆਇੰਟ ਇਹ ਹੈ ਵੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਓ, ਬਸ ਹੋਰ ਕੁਝ ਨਹੀਂ ਚਾਹੀਦਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be ਕਿਫਾਇਤੀ।